ਚੱਲ ਬਾਈ ਚੱਲ।
ਚੱਲ
ਕਈਆਂ ਨਾਲ ਤਾਰ ਕੇ ਲੋਟ ਆਇਆ ਉੱਪਰ ਤੇ।
ਹਾਂ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਬਈ ਪਿੱਛੇ ਮਸ਼ੀਨ ਲਿਆਂਦੀ ਤੇ ਰਾਤ ਸਰੀਆ ਵੀ ਪੰਨ ਕੇ, ਤੇ ਰਾਤ ਵਾਲੇ ਕਲਿੱਪ ਦਿਖਾਉਂਦੇ ਅਸੀਂ ਮਸ਼ੀਨ ਲੈ ਕੇ ਆਏ ਤੇ ਸਰੀਆ ਬੰਨਦੇ ਸੀ। ਚਲੋ ਵੀ ਟਰੈਕਟਰਾਂ ਦੀ ਤਾਂ ਲੱਗ ਗਈ ਉਰੇ ਲਾਈਨ ਆ, ਆਪਣੇ ਵਾਲਾ ਤੇ ਉਹ ਪਿੱਛੇ ਚਸ਼ਨਾ ਵਾਲਾ। ਟਰੈਕਟਰਾਂ ਦੀ ਲੱਗ ਗਈ ਲਾਈਨ ਉਰੇ,
ਲੱਗ ਵਾਲਾ ਕੰਮ ਕਰਿਆ ਪਿਆ ਤਾਂ
ਸਾਰੇ ਇੱਕੇ ਰੰਗ ਦੇ ਨਾਲ।
ਰੰਗ ਸਾਰੇ ਇੱਕੋ ਜਿਹੇ, ਸਾਰਿਆਂ ਦੇ ਕੰਮ ਆਈ ਜਾਂਦੇ ਆ ਆਪਣਾ ਆਪਣਾ। ਚਲੋ ਉਹ ਟਰਾਲੀ ਚੱਕਣ ਦਾ ਕੰਮ ਆਈ ਜਾਂਦਾ, ਉਹ ਭਰਤਗੜ੍ਹ ਜਾਇਆ।
ਆ ਲਿਫਟ ਦੇ ਕੰਮ ਆਈ ਜਾਂਦਾ ਇਹ। ਹੂੰ ਉਹ ਪਿੱਛੇ ਦੂਏ ਸਮਾਨ ਛੋਟਾ ਮੋਟਾ।
ਹੂੰ ਚਲੋ ਕੰਮ ਚੱਲੀ ਜਾਂਦਾ, ਕੰਮ ਵੀ ਹੁਣ ਜੋਰਾਂ ਪਰ ਤੇ ਚੱਲ ਪੈਣਾ।
ਹੂੰ ਹਾਂਜੀ,
ਹੁਣ ਤਾਂ ਗੱਡੀ ਵੀ ਕੰਮ ਆਉਂਦੀ ਆ, ਟਰੈਕਟਰ ਨੇ ਤਾਂ ਆਉਣਾ ਹੀ ਆਉਣਾ, ਗੱਡੀ ਦਾ ਵੀ ਗੱਡਾ ਬਣਾਇਆ ਪਿਆ
ਗੱਡੀ ਦਾ ਵੀ ਗੇੜਾ ਲਾਇਆ। ਹਾਂ, ਥ੍ਰੈਸ਼ਰ ਵਾਲਾ ਨੇ।
ਕਰੈਚਰ ਵਾਲਾ।
ਚਲੋ ਵੀ ਆਹ ਖੜੀ ਮਸ਼ੀਨ, ਇਹ ਦੂਈ ਆ ਉਹਦੇ ਵਾਲੀ ਸੀਮੈਂਟ ਘੋਲਣੇ ਵਾਲੀ। ਵਾਈਬ੍ਰੇਟ ਵੀ ਲੈ ਕੇ ਆਉਣੀ ਜਿਹੜੀ ਗਟਕਾ ਨੂੰ ਉਹ ਕਰਦੇ, ਇਹ ਸੀਮੈਂਟ ਘੋਲਣੇ ਵਾਲੀ ਲੈ ਕੇ ਜਾਣੀ ਇਹ ਤਾਂ ਹਾਲੇ ਮਤਲਬ ਕਿ ਵਾਈਬ੍ਰੇਟ ਵਾਲੀ ਆ। ਆ ਜਾਓ ਜੀ, ਆ ਜਾਓ, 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 ਆ ਜਾਓ। ਆਉਣ ਦੇ ਥੋੜਾ ਜਿਹਾ ਹੋਰ।
ਸ਼ਮਸ਼ਾਨ ਨਾ ਦਿਖਾਈ ਬਾਹਰ ਦਿਖਾ ਦੇ।
ਚਲੋ ਵੀ ਮਸ਼ੀਨ ਵਾੜਤੀ ਅੰਦਰ, ਆਉਣ ਦੇ, ਆਉਣ ਦੋ, ਬਸ ਹੀ ਬਸ।
ਬਹੁਤ ਹੈ ਭਾਈ।
ਬਈ ਸਰੀਆ ਬੰਦ ਹਨੇਰਾ ਹੀ ਹੋ ਗਿਆ। ਕਿੰਨਾ ਟਾਈਮ ਹੋ ਗਿਆ ਮਨ?
ਟਾਈਮ ਦੇਖਣਾ ਪੈਣਾ ਯਾਰ।
ਦੇਖੋ ਇਹ ਟਾਈਮ ਹੋ ਗਿਆ ਬਈ ਅੱਠ ਵੱਜ ਕੇ ਸੱਤ ਮਿੰਟ ਹੋ ਗਏ।
ਅੱਠ।
ਹੁਣ ਸਰੀਆ ਪੂਰਾ ਹੋਇਆ ਕੰਪਲੀਟ। ਤੇ ਬੰਦ ਤਾਂ ਸਵੇਰੇ ਟੈਨਸ਼ਨ ਫ੍ਰੀ ਹੋਊਗੀ। ਤੇ ਲੋ ਵੀ ਹੁਣ ਅੱਜ ਮਸ਼ੀਨ ਦਾ ਕੰਮ ਦੇਖਾਂਗੇ ਤੇ ਅੱਜ ਸਰੀਏ ਵੀ ਨਿਊਆਂ 'ਚ ਖੜੇ ਹੋਏ ਨੇ, ਨਿਊਆਂ 'ਚ ਨਹੀਂ, ਜਿੱਥੇ ਆਪਣੇ ਬੀਮ ਪੈਣੇ ਆ ਉਹ ਉੱਥੇ ਨਾ ਬੀਮ ਹੋਰ। ਅੱਜ ਦੇਖਦੇ ਪਹਿਲਾਂ ਤਾਂ ਅੱਜ ਹੁਣ ਰੇਤਾ ਸੁੱਟਣਾ, ਉਹ ਜਗ੍ਹਾ ਲੱਭੀ ਕਿੱਥੇ ਰੇਤਾ ਕਿੱਥੇ ਸੁੱਟੀਏ। ਮੇਰੇ ਹਿਸਾਬ ਨਾਲ ਉਰੇ ਰੇਤਾ ਠੀਕ ਹੈ, ਬਾਕੀ ਡੈਡੀ ਜੀ ਆਏ ਤੇ ਦੱਸੂਗੇ। ਫਿਰ ਉਹ ਦੂਈ ਉਹ ਵੀ ਆਉਣਾ ਨਾ ਆਪਣਾ ਬਜਰੀ, ਤਾਂ ਹੀ ਫਿਰ ਮਸ਼ੀਨ ਚੱਲੂਗੀ ਆਹ, ਤਾਂ ਹੀ ਪਿੱਲਰ ਖੜੇ ਹੋਣਗੇ।
ਤੇ ਆਹ ਦੋ ਟੈਂਕਰ ਵੀ ਲਿਆਉਂਦੇ ਸੀਗੇ ਕੱਲ ਅਸੀਂ, ਇੱਕ ਆ ਛੋਟਾ, ਇੱਕ ਉਹ ਜਸ਼ਨਾਂ ਦੇ ਲਿਆਉਂਦਾ ਹਜ਼ਾਰ ਲੀਟਰ ਵਾਲਾ, ਉਹਦੇ ਨਾਲ ਸਾਡਾ ਸਰਜ ਕਰਨਾ ਰੋਜ਼, ਇਹ ਭਰਤ ਕਰਨਾ ਹੈ ਸਿਰੇ ਤੱਕ। ਉਹ ਲਿਖਿਆ ਹੋਇਆ ਇੱਕ ਹਜ਼ਾਰ ਲੀਟਰ। ਇਹ ਆਪਣੀ ਹੋਊਗੀ ਸੌ ਦੋ ਸੌ ਲੀਟਰ ਹੋਊਗੀ ਸ਼ਾਇਦ, ਬਾਕੀ ਪਤਾ ਨਹੀਂ ਬਈ, ਦੱਸਿਓ ਕਿੰਨੀ ਹੁੰਦੀ ਹੈ। ਤੇ ਲੋ ਬਈ, ਦੇਖਦੇ ਅੱਜ ਕਾਹਦੇ ਕੋਂਦੇ ਕੰਮ ਸ਼ੁਰੂ ਕਰੀਏ। ਅੱਜ ਮੌਸਮ ਵੀ ਠੀਕ ਹੈ, ਬੱਦਲਬਾਈ ਜੀ ਆ, ਵਧੀਆ ਠੰਡ ਕਰੇ ਫਿਰ ਕੰਮ ਸੋਹਣਾ ਹੋ ਜਾਂਦਾ। ਤੇ ਦੇਖਦੇ ਬਈ ਹੁਣ ਕਾਦ ਆਉਂਦੇ। ਦਿਲ ਚੰਦ ਤੇ ਮੈਂ ਲੱਗ ਗਿਆ ਬਈ ਗੜਕਾ ਦੱਬਣਾ ਨੇ। ਮਸ਼ੀਨ ਨੂੰ ਹਲੇ ਟਾਈਮ ਹੈ, ਮੈਂ ਕਿਹਾ ਵਿਹਲੇ ਨਾ ਲੱਗੇ ਜਾਈਏ। ਉਹ ਸਰੀਆ ਜਿਹੜਾ ਬੰਨਿਆ ਤਾਂ ਉੱਥੇ ਰੱਖਤਾ, ਮਸ਼ੀਨ ਬਾਹਰ ਕੱਢੀ ਹੈ। ਆਹ ਸਰੀਆ ਬਚਾ ਦੇਣਾ ਆਪਾਂ ਨੇ ਇੱਧਰ ਫਿਰ
ਬਾਹਰ ਦੇਖ ਲਈ।
ਬਾਹਰ।
ਹੌਲੀ ਹੌਲੀ ਚਲਾਉਣ ਦੋ, ਚਲਾਉਣ ਦੋ, ਹੋ ਜੂਗਾ ਬਾਵੇ ਰਹਿ।
ਬਹੁਤ ਹੋ ਰਹੀ।
ਪਾਓ ਇੱਕ ਇੱਕ ਬੰਡਲ ਨੂੰ ਆਪਾਂ ਬਾਬੇ ਨੂੰ ਖੁੱਲੀਆਂ ਲੈਂਸਾਂ ਹੁਣ।
ਡੈਡੀ ਜੀ ਪਾਣੀ ਲਾਉਣ ਲੱਗਿਆ ਵੀ।
ਕਰ ਜਾ ਕੇ ਚੱਕਣੀ ਆ ਪਿੱਛੇ ਦੇਖੀ ਥੱਲੇ ਤਾਰਾਂ ਤੇ। ਚਲ ਹੋ ਮਗਰ ਨੂੰ ਕਿੱਥੇ ਨੂੰ
ਬੌਰੀ।
ਕੀ ਰੱਖਣਾ
ਲੋ ਇਹ ਵੀ ਟਿਕਾਣੇ ਲੱਗ ਗਿਆ।
ਬਾਬੇ? ਆ ਕਿੰਨੇ ਵੀ ਸੋਹਣੇ ਸਰੀਏ ਆ।
ਇੱਧਰੋਂ ਚਾਚਾ ਜੀ ਟਰਾਲੀ ਪਾ ਲਿਆ, ਇਹ ਵੀ ਖਾਲੀ ਕਰੀ ਅੰਦਰ। ਆ ਕੱਢੀ ਆਪਣਾ ਬਾਹਰ ਕੱਢਦੀ। ਹਾਂਜੀ, ਟਰਾਲਾ ਅੰਦਰ ਵੜਨ ਲੱਗਿਆ।
ਮੈਂ ਲਾਈਨ ਚਲਾ ਤੂੰ ਆਇਆ, ਮੈਂ ਕਰਦਾ।
ਨਾ ਬਈ, ਟਰਾਲੀ ਹੋ ਗਈ ਖਾਲੀ।
ਤੇ ਉੱਧਰ ਰਾਜੂ ਲਿਆ ਰੇੜੀ, ਉਹ 'ਚ ਲੱਦੀ ਆ ਸੀਮੈਂਟ, ਤੇ ਇੱਧਰ ਸਰਵੇ 'ਚ ਚੱਲੇ ਰੇਤਾ ਲੈਣ। ਹੈ ਹਾਂ, ਤੇ ਗੱਡੀ ਆ ਗਈ। ਅੰਦਰ ਅੰਦਰ ਖੜ ਜਾਓ ਇੱਕ ਮਿੰਟ, ਦੱਸਦਾ, ਗੱਡੀ ਸਾਈਡ ਕਰ ਲਵਾਂ। ਲੈ ਵੀ ਰਾਜੂ ਦੀ ਰੇੜੀ ਕੰਮ ਆ ਗਈ। ਪਾਲਟੀ ਬਈ ਨਵੀਂ ਰੇੜੀ ਦੀ।
ਹੂੰ, ਕਰੂੰਗੇ ਪਾਰਟੀ ਕੱਲ।
ਹੂੰ, ਕਾਦ ਲੱਦੀ ਕੱਲ ਬੱਲੇ, ਐ ਨਵੇਂ ਰੰਗ ਸ਼ੰਗ ਕਰਾ ਕੇ।
ਹੂੰ,
ਡਿਸਕਵਰੀ ਪਸੰਦ ਆਇਆ ਹੈ।
ਹਾਂ,
ਤਿੰਨ ਤਿੰਨ ਆ ਗਏ
ਨਾ ਹੋ ਗਿਆ।
ਨੌ।
ਮੈਂ ਤੇਰੇ ਬਾਰੇ ਡਿਸਕਵਰ ਆਇਆ ਤਾਂ ਦਿੱਤਾ ਨਹੀਂ ਜਦ।
ਉਹ ਯਾਰ ਸਾਡਾ ਨਹੀਂ ਤਾਂ। ਕਿੰਨੇ ਹੋ ਗਏ ਰਾਜੂ?
ਨੌ ਹੋਏ ਜੀ।
ਨੌ ਹੋ ਗਏ, ਭਰ ਗਈ ਹੈ।
ਹੂੰ, ਦਸ ਪੈਣੇ ਅਗਲੇ ਗੇੜੇ 'ਚ ਪਾ ਦਾਂਗੇ ਦਸ ਹੋਰ।
ਉਹ ਦੇਖੀ ਧਿਆਨ ਨਾਲ। ਨਾ ਹਲੇ ਬਾਰੀ ਚੱਲਣੇ ਆ,
ਹੈਂ,
ਫੋਨ ਕਰੂੰਗੇ ਫਿਰ ਆ ਜੀ।
ਫੋਨ ਕਰੇ ਤੇ ਕਿਆ ਪਤਾ ਕਿੱਧਰੋਂ ਲੰਘ ਜਾਣਾ, ਹੁਣ ਕਰਾ ਦੇਣਾ ਤਾਂ।
ਹੈ ਬਾਰਾਂ ਗਏ ਉਹਨੇ, ਬਾਲਾ ਦੋ ਹੋਰ,
ਦਸ, ਦੋ ਹੋਰ ਪਾ ਦੇ। ਟਾਇਰ ਮਾੜੇ ਇਹਦੇ। ਚੱਲ ਕੋਈ ਨਾ, ਮੁਰੇ ਨੂੰ ਸੁੱਟ ਦੇ।
ਇੱਕ ਹੋਰ ਸੱਟ ਲੈ, ਹਲੇ ਪੰਜ ਹੋਰ ਰੱਖ ਲੈ। ਮੈਂ ਕਹਿੰਦਾ
ਇੰਨਾ ਨੀ ਯਾਰ, ਟਾਇਰ ਪੁਰਾਣੇ ਆ, ਟਾਇਰ ਨੂੰ ਬਹੁਤ ਕੰਮ ਕਰਕੇ।
ਅੱਛਾ। ਹੂੰ, ਚੱਲ ਬਸ ਬਸ ਖੜਾ, ਸਕੂਟਰੀ ਕੀ ਕਰਨਾ। ਚੱਲ ਬਾਈ ਚੱਲ। ਨਾ ਬਈ ਸੀਮਿੰਟ ਤਾਰਤਾ, ਮਿਸਤਰੀ ਸਾਹਿਬ ਵੀ ਆ ਗਏ, ਉਧਰ ਮਸ਼ੀਨ ਵੀ ਡਿੱਗ ਗਈ। ਲੋ ਬਈ ਜਨਰੇਟਰ ਚੱਲ ਪਿਆ ਬਈ, ਭਰਾਈ ਹੋ ਰਹੇ ਨੇ।
ਤਾਂ ਹੀ ਗੱਲ ਬਣਨੀ ਆ। ਉਹ ਦੇਖ ਲਾ, ਦੋਨੇ ਇਕੱਠੇ ਹੋਏ ਨਿਕਲਦੇ ਨੀ।
ਹੋ ਜਾਂਦਾ ਪਹਿਲਾ ਗੇੜਾ ਲੱਗ ਗਿਆ ਸੀਗਾ, ਵਿੱਚ ਪਾਤਾ ਜੇ ਪਹਿਲੇ ਗੇੜੇ ਚ ਆਹ ਭਰ ਗਿਆ, ਆਹ ਭਰ ਗਏ, ਪਿਛਲੇ ਭਰ ਚਲੇ ਸਾਰੇ, ਤੇ ਹੁਣ ਦੂਏ ਗੇੜੇ ਚ ਮੁਰਲੇ ਭਰ ਜਾਣੇ। ਤੇ ਉਹ ਦੁਰਮੜ ਚੱਲਦਾ ਨਾਲ ਦੇ ਨਾਲ, ਤੇ ਇੱਧਰ ਫੁੱਲ ਜਾਂਦਾ ਆਪਣਾ ਵਿਛਾਉਣ ਲੱਗਿਆ ਵਾ, ਮਸ਼ੀਨ ਕੋਲ ਲੈ ਕੇ ਚੱਲ।
ਨਾ ਨਪਾਈ ਕਰਨ ਲੱਗਿਆ ਬਈ।
ਇੱਟ ਨਾ ਤੂੰ ਥੱਲੇ ਕਰ ਹੋਰ। ਹਾਂ, ਨੌ ਇੰਚ
ਲਓ, ਹਾਂ, ਇੱਟ ਪਰ ਹੁਣ ਘਰ ਖੜਾ ਹੋਣਾ ਸਾਰੇ ਇਹ ਇੱਟ ਦੇ ਨਪਾਈ ਨਾਲ ਸਾਰੀ ਐ ਸਿੱਧੀ ਕੰਧ ਜਾਣੀ ਆ। ਉੱਧਰ ਇੱਕ ਨਹੀਂ, ਉੱਧਰ ਲਾਉਂਗੇ।
ਇੱਕ ਇੱਟ ਹੋਰ ਰੱਖ ਲੈ।
ਇਹ ਬਰੇ ਆਪੇ ਸਾਡਾ ਬਰਾਬਰ ਨਹੀਂ ਜ਼ਰੂਰ।
ਤੇਰਾ
ਇਹਦੇ ਪਰ ਘਰ ਟਿਕੂਗਾ ਸਾਰਾ ਇਹ ਆਹ ਇੱਟ ਦੇ ਹਿਸਾਬ ਨਾਲ।
ਗਲੀ ਪਾਣੀ ਮਗਾ ਨਹੀਂ। ਨਕਸ਼ਾ ਕਿੱਥੇ ਰੱਖਿਆ ਹੈ?
ਤੇ ਆ ਬਈ ਨਕਸ਼ਾ ਆਪਣਾ, ਇਹਨੂੰ ਲੈਮੀਨੇਸ਼ਨ ਕਰਾ ਲਿਆ ਕਿ ਦੂਏ ਲੋਟ ਪੇਪਰ ਖਰਾਬ ਹੋ ਜਾਂਦਾ ਨਾ, ਕੋਈ ਖਰਾਬ ਹੋਣ ਚੱਕਰ ਨਹੀਂ, ਜਿੰਨਾ ਮਰਜ਼ੀ ਗਿੱਲਾ ਹੋਈ ਜਾਵੇ।
ਆਹ ਨਾ।
ਆਹ ਚੱਲ ਪਏ।
ਚਣਾਈ ਸ਼ੁਰੂ ਹੋ ਗਈ ਬਈ।
ਆਇਆ ਭਾਈ ਇੱਧਰ ਨੂੰ ਮਸਾਲਾ।
ਰੋੜਾ ਦੇ ਇੱਕ ਵੀ।
ਹਾਂ।
ਰੋੜਾ।
ਸਰਗਮਾ ਸਰ ਗਿਆ,
ਸਰ ਗਿਆ। ਖੋਲ ਧਾਗਾ ਤੂੰ।
ਥੱਲੇ ਰੱਖਦੇ ਆ ਪੈਰਾਂ ਜਮਣੇ।
ਹਾਂ ਹਾਂ, ਆਨਾ ਤਾਂ ਮਸਾਲਾ ਲੈ ਕੇ ਵੀ ਲੰਘਣਾ, ਉੱਪਰ ਰੱਖੀ ਜਾਓ ਤੁਸੀਂ।
ਉਹ ਥੱਲੇ ਰੱਖ, ਇੱਥੇ ਇੱਟ ਰੱਖਣੀ। ਉੱਪਰੇ ਰੱਖੀ ਚੱਲ, ਉੱਪਰੇ।
ਲੈ ਫੜਾਵਾ ਉਹਨਾਂ ਨੇ ਇੱਟ ਫੜੀ ਆ।
ਫੜਾ ਤੁਸੀਂ ਇੱਧਰ ਰੱਖ ਆਪਣੀਆਂ, ਚੱਲ ਉੱਧਰ ਫੜ ਲੈ।
ਇੱਥੇ ਫੜ, ਇੱਥੇ ਰੱਖ। ਬਾਬੇ
ਹਾਂ
ਫੜ ਬਾਬੇ, ਇੱਧਰ ਰੱਖਣੀ ਤਾਂ ਮੇਰੇ ਨਹੀਂ।
ਫਟਾਫਟ ਰੱਖਣਾ ਜਾ।
ਜਲਦੀ।
ਇੱਟਾ ਇੱਟਾ।
ਨਾ ਨਿਬੜ ਗਈ ਬਈ ਇੱਧਰ। ਲੋ ਵੀ ਇੱਧਰ ਨਿਬੜਿਆ। ਇੱਧਰ ਜੱਟ ਜੀ ਵੀ ਆ ਗਏ। ਹਾਂ ਜੱਟ ਜੀ।
ਹੋਰ ਮੈਂ ਤਾਂ ਉੱਥੇ ਬੈਠਾ ਤਾ।
ਠੀਕ ਹੈ। ਅੱਛਾ, ਕਿੱਥੇ?
ਉਹ ਪਰਲੇ ਪਾਸੇ।
ਅੱਛਾ, ਉਹ ਕੁਰਸੀ ਵਾ।
ਨਿੰਮੇ, ਕੀ ਹਾਲ ਹੈ?
ਬਸ ਠੀਕ ਆ ਬਾਈ।
ਬਹਿ ਜਾ ਉਰੀ।
ਕੁਰਸੀ ਵੀ ਨਹੀਂ, ਉੱਥੇ ਬੈਠੇ ਤੇ ਜਿੱਥੇ ਉੱਪਰ ਲੈਟਰਿੰਗ ਢਾਈ ਹੋਈ ਆ।
ਉਹ ਕੁਰਸੀ ਡਾਈ ਵੀ ਇੱਥੇ
ਨਾ ਨਾ, ਇੱਧਰ ਥੋੜੀ ਉੱਥੇ।
ਬਾਹਰ।
ਫਾਇਦਾ ਜਿੰਨੀ ਨੇੜੇ ਹੋ ਜੂਗੀ।
ਉਹ ਜਿਹੜੀ ਲੈਟਰਿੰਗ ਢਾਈ ਉੱਥੇ।
ਆ ਇੱਥੇ ਮਾਰ ਭਾਈ ਪੱਧਰਾ ਕਰ ਲਾ।
ਜਿਸ ਦਾ ਉਦਣ ਬੈਠੇ ਤੇ ਆਪਾਂ ਉਹ ਉੱਥੇ ਖੜੇ ਪਾ। ਠੀਕ ਹੈ, ਕੰਮ ਚੱਲਦਾ ਨਾ ਐਨ ਓਕੇ ਰਿਪੋਰਟ।
ਹਾਂ, ਵਧੀਆ। ਹੂੰ ਹੂੰ ਵਹੀ ਜ਼ਿਆਦਾ ਜ਼ਰੂਰੀ ਹੈ ਲੱਕੜੀ।
ਪੱਟੀਆਂ ਵੀ ਧੂੜਾਂ। ਹੂੰ, ਹੁਣ ਮੀਂਹ ਕਰਕੇ ਕੰਮ ਖਿੱਚਿਆ ਹੋਇਆ ਇਹਨੇ।
ਹੂੰ।
ਤੇਰਾਂ ਚੌਦਾਂ ਨੂੰ ਖਾਸਾ ਮੀਂਹ ਦੱਸਿਆ ਵਾ।
ਤੇਰਾ ਚੌਦਾਂ ਦਾ।
ਹਾਂਜੀ, ਬਾਰਾਂ ਹੋ ਗਈ।
ਕਿਆ ਪਤਾ ਪੈਣਾ, ਪਤਾ ਹੀ ਨਹੀਂ।
ਹੂੰ
ਇੱਕ ਗੱਲ ਦੇਖ ਲਈ, ਇਹਨੇ ਫਸਲਾਂ ਦੇ ਟਾਈਮ ਪਾਉਣਾ ਹੁਣ ਮੀਂਹ।
ਹੋਰ ਪੱਕਦੀਆਂ ਹੁਣ।
ਹੂੰ
ਹਾਂ, ਆਪਾਂ ਔਲ ਤਾਂ ਵਿਛਾ ਤੇ ਕਈ ਤਾਂ।
ਇੱਧਰ ਬ- ਇਹਨਾਂ ਦੀਪ ਦੇ ਮੁੰਡੇ ਉਹਨਾਂ ਦੇ ਵਿਛਾਤੀ ਉੱਧਰ।
ਚਲੋ ਬਈ, ਇੱਧਰ ਕੰਮ ਚੱਲਦਾ। ਇੱਧਰ ਚਾਚਾ ਰੇ ਰੇਤਾ ਲਿਆਏ, ਕਰੀਏ ਇਹਨੂੰ ਹੁਣ ਅੰਦਰ। ਆ ਟਾਇਰਾਂ ਨੂੰ ਪਤਾ ਲੱਗਦਾ ਰੇਤਾ ਪਿਆ ਵਾ। ਹਾਂ, ਖਿੱਚ ਦੋ, ਚੱਕ ਦੋ ਉੱਪਰ ਉੱਪਰ, ਐਨ ਪੂਰਾ ਉੱਪਰ ਜਾ ਕੇ ਚੱਕਿਓ, ਗਾਂਹ ਨਾ ਕਰਿਓ, ਪਿੱਛੇ ਨੂੰ ਪਿੱਛੇ ਨੂੰ, ਉੱਪਰ ਚੱਕਿਓ ਉੱਪਰ।
ਚੱਲ ਦੇਖ, ਚੱਲ ਦੇਖ ਲਈ ਫਿਰ।
ਦੇਖੋ ਟਰਾਈ ਲਾ ਕੇ।
ਐਂ ਕਰ, ਗੱਲ ਤਾਂ ਗੱਲ ਤਾਂ ਸੁਣ, ਡਾਊਨ ਕਰਕੇ।
ਉੱਪਰ ਚੜ ਮੜੀ ਜੀ ਢਾਂਗ ਢਾ ਉੱਪਰ ਟਰੈਕਟਰ ਲਿਫਟਿੰਗ ਚੱਕਦਾ। ਕਹੀਆਂ ਨਾਲ ਤਾਰ ਕੇ ਲੋਟ ਆਇਆ ਉੱਪਰ ਤੇ। ਹਾਂ, ਮਾਲ ਗੱਲਾਂ। ਹੂੰ, ਤੇ ਲੈ ਵੀ ਹੋ ਗਿਆ ਖਾਲੀ ਟਰਾਲਾ।
ਉਹ ਤਾਰ ਦੇ, ਤਾਰ ਦੇ, ਤਾਰ ਦੇ, ਮਾਰੇ ਕਹੀ ਗਿਆ ਤਾਰ ਤੇ ਕਹਿੰਦੇ।
ਲੋ ਬਈ, ਹੁਣ ਕਿਹੜਾ ਆਉਂਗਾ ਰੇਤੇ ਨਾ ਉਹਦਾ ਬਜਰੀ ਦਾ। ਭਰ ਕੇ ਉਹ ਲਿਆਂਦਾ ਉਹਨਾਂ ਦਾ ਹੀ ਰੋਲ ਆ। ਚਾਚਾ ਕਹਿੰਦਾ ਭਰ ਕੇ ਇਹਦੇ ਨਾਲ ਲਿਆਉਂਦੇ ਨਾ, ਭਰ ਕੇ ਉਹ ਦੂਏ ਨਾਲ ਤੇ ਖਾਲੀ ਇਹਦੇ ਨਾਲ। ਉਹ ਸੁਰਜੀਤ ਖਾਨ ਕੈਸੇ ਹੈ? ਮੂੰਹ ਚਿੱਟਾ ਕਰਿਆ, ਕਿਆ ਗੱਲ ਹੈ? ਲੋ ਬਈ, ਵੀਡੀਓ ਆਪਾਂ ਉਰੀ ਬੰਦ ਕਰਦੇ ਆ ਤੇ ਹੁਣ ਕੰਮ ਇਹ ਰੋਟੀ ਆ ਕੇ ਫੇਰ ਲਾ ਕੇ ਤੇ ਹੁਣ ਅਗਲੀ ਵੀਡੀਓ ਸ਼ੁਰੂ ਕਰਾਂਗੇ। ਵੀਡੀਓ ਥੋੜੀ ਲੰਬੀ ਹੋ ਜਾਂਦੀ। ਤੇ ਬਈ ਕੰਮ ਪੂਰਾ ਖਿੱਚਿਆ ਹੋਇਆ ਨਜ਼ਰ ਆ ਕੇ, ਰੱਬ ਵੀ ਥੋੜਾ ਸਾਥ ਦੇ ਰਿਹਾ ਪੂਰਾ। ਤੇ ਕਰਦੇ ਵੀਡੀਓ ਬੰਦ। Okay, bye bye.